ਰਮਬੀ ਸਿੰਘ ਟੂ ਦੀ ਮੇਰੇ ਵਰਗਿਆਂ ਨੂੰ ਇਹ ਸਮਝ ਨਹੀਂ ਪੈਂਦੀ ਕਿ ਜਦ ਕਦੇ ਵੀ ਸਿੱਖਾਂ ਦੇ ਵਿਰੁੱਧ ਕੋਈ ਗੱਲ ਹੁੰਦੀ ਤੇ ਤੁਹਾਨੂੰ ਚਾਹਤ ਨੂੰ ਚੜ ਜਾਂਦਾ ਤੁਸੀਂ ਹੁਣੇ ਦਾਵਾ ਕਰਦੇ ਚਿੱਕੇ ਮੈਂ ਸਿੱਖ ਹਾਂ ਪਰ ਹਾਂ ਇਹ ਗੱਲ ਸਹੀ ਹੈ ਕਿ ਤੁਹਾਡੇ ਰਗਾਂ ਦੇ ਵਿੱਚ ਬਿਆੰਤੇ ਗੁੱਜੜ ਲੱਖ ਨੂੰ ਦੌੜਦਾ ਜਿੰਨੇ 1992 ਤੋਂ ਲੈ ਕੇ 95 ਦੇ ਅਖੀਰ ਤੱਕ ਜੋ ਜ਼ੁਲਮ ਤੇ ਸਿੱਤਮ ਕੀਤੇ ਐ ਉਹ ਇਤਿਹਾਸ ਵਿੱਚ ਦਰਦ ਐ ਤੇ ਤੁਹਾਡੇ ਟੱਬਰ ਦੇ ਮੂੰਹ ਦੇ ਉੱਤੇ ਕਾਲਖ ਹੈ ਤੂ ਕੱਲਾ ਕਰਦਾ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਚੱਪੇ-ਚੱਪੇ ਪੰਜਾਬ ਦੀ ਧਰਤੀ ਨੂੰ ਤੇਰੇ ਦਾਦੇ ਨੇ ਖੂਨ ਨਾਲ ਰੰਗਦਾ ਸੀ ਘਰਾਂ ਤੋਂ ਅਣਦਾੜੀ ਇਹ ਮੁੰਡੇ ਚੁੱਕ-ਚੁੱਕ ਕੇ ਤਸੀਹੇ ਕੇਂਦਰਾ ਚ ਪਾੜ-ਪਾੜ ਕੇ ਉੱਥੋਂ ਕੱਢ ਕੇ ਗੋਲੀਆਂ ਮਾਰ ਕੇ ਜਾਂ ਦਰਿਆ ਬੁਰਦ ਕਰ ਦਿੱਤੇ ਜਾਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਕਿਸਾਰਦ ਦਿੱਤੀ ਨਹੀਂ। ਔਰ ਉਸ ਸਮੇਂ ਦੌਰਾਨ ਜਿੱਥੇ ਮੈਨੂੰ ਲੰਬਾ ਸਮਾਂ ਜੇਲ੍ਹ ਚ ਰਹਿਣਾ ਪਿਆ। ਔਰ ਕਈ ਵਾਰ ਅਮਨੇ ਤਸੀਹੇ ਕੇਂਦਰਾ ਦਾ ਵੀ ਜਿਹੜੇ ਬੁੱਚੜਖਾਨੇ ਸੀ ਉਹਨਾਂ ਦਾ ਵੀ ਜਿਹੜਾ ਮੈਨੂੰ ਸ਼ਿਕਾਰ ਹੋਣਾ ਪਿਆ ਚਾਹੇ ਉਹ ਅਮਰ ਸਦਾ ਬੀਅਰ ਮਾਡਰਨ ਸੀਗਾ ਔਰ ਉਸ ਸਮੇਂ ਪੰਜਾਬ 'ਚ ਤੇਰੇ ਦਾਦੇ ਦਾ ਰਾਜ ਸੀਗਾ ਔਰ ਤੇਰੇ ਦਾਦੇ ਦੇ ਰਾਜ ਵਿੱਚ ਧੀਆਂ ਭੈਣਾਂ ਦੀਆਂ ਚੀਕਾਂ ਸੁਣਦਾ ਰਹੇ ਚੀਕਾਂ ਜਿਹੜਾ ਬੀਅਰ ਮਾਡਰਨ ਸਕੂਲ ਸੀ ਜਿਹੜਾ ਬੁੱਚੜਖਾਨਾ ਸੀ ਪੰਜਾਬ ਦਾ ਸਭ ਤੋਂ ਵੱਡਾ ਉੱਥੇ ਅਲੂਏ ਮੁੰਡਿਆਂ ਦੀਆਂ ਚੀਕਾਂ ਸੁਣਦਾ ਰਹਾਂ ਮੈਂ ਕਿਸ ਤਰ੍ਹਾਂ ਉਹਨਾਂ ਨੂੰ ਕੱਢ ਕੇ ਲੈ ਜਾਂਦੇ ਸੀ ਤੇ ਬਾਅਦ ਚ ਖਬਰ ਆਉਂਦੀ ਸੀ ਕਿ ਮੁਕਾਬਲੇ ਚ ਮਰੇ ਗਏ। ਨਾ ਤੁਸੀਂ ਕਿਸੇ ਨੂੰ ਦੱਸਦੇ ਸੀ ਕਿੱਥੇ ਲੈ ਕੇ ਚੱਲੇ ਆਂ। ਮਾਪਿਆਂ ਦੇ ਸਾਹਮਣੇ ਚੁੱਕੇ ਹੋਏ ਪੁੱਤ ਨੂੰ ਭੈਣ ਦੀਆਂ ਵੱਜਦੀਆਂ ਧੀਹਾਂ ਦੇ ਸਾਹਮਣੇ ਚੁੱਕੇ ਹੋਏ ਵੀਰ ਨੂੰ ਉਸ ਤੇ ਗੁਰੂ ਲਾਸ਼ ਵੀ ਨਹੀਂ ਦਿੰਦੇ। ਕੁਈ ਉਹ ਦਾ ਦਾ ਸੰਸਕਾਰ ਹੀ ਕਰ ਲਵੇ ਕੋਈ ਰਸਮਾਂ ਹੀ ਨਿਭਾ ਲਵੇ ਤੁਸੀਂ ਕਿੰਨਾ ਕਰਦੇ ਜੀ ਤੁਸੀਂ ਇਨਸਾਫ ਦੀਆਂ ਨਿਆਂ ਦੀਆਂ ਕਾਨੂੰਨ ਜਿੰਗਲਾ ਕਰਦੇ ਜੀ ਉਹ ਤੇਰੇ ਦਾਦੇ ਨੇ ਤੇ ਉਹਨਾਂ ਸ਼ਹੀਦਾਂ ਦੀ ਯਾਦ ਚ ਬਣੇ ਹੋਏ ਗੁਰਦੁਆਰੇ ਢਾਟੇ ਕਿੰਨੇ ਗੁਰਦੁਆਰੇ ਢਾਟੇ ਕਿੰਨੀ ਥਾਂ ਹੀ ਲੱਗੇ ਹੋਏ ਉਹਨਾਂ ਦੀ ਯਾਦ ਚ ਨਿਸ਼ਾਨ ਸਾਹਿਬ ਵਰਤੇ ਜਥੇਦਰ ਬਰਦੀ ਸਿੰਘ ਕਾਉਂ ਕੀ ਉਲੂਧਿਆਣੀ ਜਿਹੜੇ ਗਈਆਂ ਇਸੇ ਜਿਹੜੇ ਕੀ ਜਗਰਾਵਾਂ ਦੇ ਵਿੱਚ ਉਹਨੂੰ ਘਰੋਂ ਚੁੱਕ ਕੇ ਜਿਸ ਤਰ੍ਹਾਂ ਤਸੀਹੇ ਦਿੱਤੇ ਗਏ ਜਿਸ ਤਰ੍ਹਾਂ ਕੋ-ਕੋ ਕੇ ਸ਼ਹੀਦ ਕੀਤਾ ਗਿਆ ਤੇ ਲਾਸ਼ ਵੀ ਤੋਂ ਲਪੜੀ ਸੀ ਦਰਿਆ ਬਰਦ ਕਰਦੀ ਸੀ ਤੇਰੇ ਦਾਦਾ ਜੀ ਦੇ ਹੁਕਮ ਜੋ ਸੀ ਭਾਈ ਜਸਵੰਤ ਸਿੰਘ ਖਲੜਾ ਜਿਨਨੇ 25000 ਦਾ ਵਾਰਸ ਲਾਸ਼ਾਂ ਦਾ ਲੇਖਾ ਜਿਹੜਾ ਉਹ ਦੁਨੀਆ ਦੇ ਸਾਹਮਣੇ ਰੱਖਿਆ ਸੀ ਕਿ ਤੇਰੇ ਦਾਦੇ ਨੇ ਕਿਵੇਂ ਕਹਿ ਕੀਤਾ ਸੀਗਾ ਉਹਨੂੰ ਘਰੋਂ ਚੁੱਕ ਕੇ ਲੋਕਾਂ ਦੇ ਸਾਹਮਣੇ ਲੈ ਗਏ ਤੇ ਜਿਹੜਾ ਲੋਕਾਂ ਵਾਸਤੇ ਇਨਸਾਫ ਮੰਗਦਾ ਸੀਗਾ ਉਹਨਾਂ ਨਿਰਦੋਸ਼ ਸਿੱਖਾਂ ਦੇ ਜਿਹਨਾਂ ਨੂੰ ਲਵਾਸ਼ ਲਾਸ਼ਾਂ ਲਾਸ਼ਾਂ ਕਹਿ ਕੇ ਕਿ ਸਾੜ ਦਿੱਤਾ ਗਿਆ ਸੀਗਾ ਸੰਸਕਾਰ ਕਰ ਦਿੱਤਾ ਗਿਆ ਸੀ ਇਹ ਉਹਨਾਂ ਦੇ ਵਿੱਚ ਹੀ ਤੇਰੇ ਦਾਦੇ ਨੇ ਤੇ ਤੇਰੇ ਦਾਦੇ ਦੇ ਅਹਿਲਕਾਂ ਨੇ ਉਹਨੂੰ ਵੀ ਲਵਾਸ਼-ਲਾਸ਼ ਬਣਾਤਾ ਤੂੰ ਯਾਦ ਨਾ ਕਰ ਪਰ ਜਿਹੜੀਆਂ ਤੇਰੀ ਇੱਕ ਪੁੱਤਾਂ ਸਾਹਮਣੇ ਆਉਂਦੀਆਂ ਨੇ ਸੁੱਚੇ ਅਨੰਦ ਵਾਲੀਆਂ ਹਾਂ ਜਿਨੇ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਦਸ਼ਮੇਸ਼ ਪਿਤਾ ਦੇ ਲਾਲਾਂ ਦੇ ਬਾਰੇ ਸੁਬਸਰ ਹੰਦ ਨੂੰ ਚੁੱਕਿਆ ਸੀਗਾ ਤੇ ਤੂੰ ਅੱਜ ਉਹੀ ਰੋਲ ਅਦਾ ਕਰ ਰਿਆ ਹੈ ਕੇਂਦਰ ਸਰਕਾਰ ਕੋਲੇ ਕਿ ਵੇਖਿਆ ਜੇ ਕਿਤੇ ਸਿੱਖਾਂ ਦੇ ਉੱਤੇ ਰਹਿਮ ਨਾ ਕਰਦੇ ਹੋ ਕਿਤੇ ਵੇਖਿਆ ਜੇ ਕਿਤੇ 30-30 ਸਾਲਾਂ ਤੋਂ ਜਿੰਨਾਂ ਜੇ ਬਿਠੇ ਬੰਦੀ ਸਿੰਘਾਂ ਦੇ ਉੱਤੇ ਰਹਿਮ ਨਾ ਕਰਦੇ ਹੋ ਅਸੀਂ ਰਹਿਮ ਨਹੀਂ ਮੰਗਦੇ ਅਸੀਂ ਇਨਸਾਨ ਮੰਗਦੇ ਹਾਂ ਅਸੀਂ ਹੱਕ ਮੰਗਦੇ ਆਂ ਤੇ ਦੁਹੇ ਹੱਕ ਨਹੀਂ ਲੈਣ ਦਿੰਦੇ ਕਦੀ ਤੁਸੀਂ ਸਰਦਾਰ ਸੁੰਦਰ ਸਿੰਘ ਮਜੀਠੀਆ ਦਾ ਪਿੰਦੇ ਜੀ ਸਰਦਾਰ ਸੁੰਦਰ ਸਿੰਘ ਮਜੀਠੀਆ ਦਾ ਇਤਿਹਾਸ ਪੜੀ 1919 ਦੇ ਜੀ ਜਨਰਲ ਡਾਇਰ ਨੂੰ ਉਹਨੇ ਸਰਪਾਦ ਦਿੱਤਾ ਸੀ ਗਿਆ ਹੱਥ ਹੋ ਗਈ ਹੈ ਪਤਰੀ ਕਿੰਨੇ ਗੱਲ ਬਣਾਈਆਂ ਕਿੱਥੋਂ ਚੱਕਦੇ ਜੇ ਇੱਕ ਤੇਰੀ ਭਗਵੰਤ ਮਾਨਾ ਯਾਰੀ ਆ ਹਾਂਜੀ ਉਹਦੇ ਵਾਲੀ ਭਾਸ਼ਾ ਤੂੰ ਬੋਲਦਾ ਹੈਂ 1919 ਦੇ ਵਿੱਚ ਜਲਿਆਂ ਵਾਲੇ ਬਾਗ ਦਾ ਸਾਾਕਾ ਹੁੰਦਾ ਤੇ 1920 ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚਾਉਂਦੀ ਹੈ ਤੇ ਸਭ ਤੋਂ ਪਹਿਲਾ ਪ੍ਰਧਾਨ ਸੁਮਤੀ ਕੌਂਵਲ ਸਰਬਸੰਮਤੀ ਨਾਲ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਨਿਯੁਕਤ ਕੀਤਾ ਜਾਂਦਾ ਪਤਾ ਨਹੀਂ ਕਿਥੋਂ ਤੁਸੀਂ ਬਦਨਾਮੀ ਦੇ ਟਿੱਕੇ ਚ ਕੀ ਫਿਰਦੇ ਜੀ ਜਿਹਦੇ ਮਰਜ਼ੀ ਲਾਉਣ ਦੀ ਕੋਸ਼ਿਸ਼ ਕਰਦੇ ਘੱਟੋ ਘੱਟ ਆਪਦੇ ਦਾਦੇ ਏਰਕਾ ਜਾਂ ਆਪ ਤੇ ਖਾਨਦਾਨ ਵਰਗੇ ਲੋਕਾਂ ਨੂੰ ਨਾ ਸਮਝੋ ਤੇ ਬਾਕੀ ਰਹੀ ਮੇਰੇ ਵੱਲੋਂ ਵਿਧਾਨ ਸਭਾ 'ਚ ਜੋ ਕਿਹਾ ਗਿਆ ਪੰਜਾਬ ਦੇ ਹੱਕਾਂ ਲਈ ਉਹਦੋਂ ਵੀ ਲੜਦੇ ਰਹੇ ਆਂ ਪੰਥ ਦੇ ਹੱਕਾਂ ਲਈ ਉਹਦੋਂ ਵੀ ਲੜਦੇ ਰਹੇ ਆਂ ਅੱਜ ਵੀ ਲੜਦੇ ਆਂ ਤੇ ਆਖਰੀ ਸਾਹ ਤੱਕ ਲੜਦੇ ਰਹਾਂਗੇ ਆਪ ਦੇ ਅਥੇ ਲਾਉਂਦੇ ਨਹੀਂ ਸਿੱਖਾਂ ਦੇ ਹੋਏ ਜ਼ੁਲਮ ਦੀ ਗੱਲ ਕਰਨ ਦੀ ਥਾਂ ਤੇ ਸਿੱਖਾਂ ਨਾਲ ਹੋਈ ਬੇਇਨਸਾਫੀ ਦੀ ਗੱਲ ਕਰਨ ਤਾਂ ਕਰਨੀ ਥਾਂ ਤੇ ਸ੍ਰੀ ਹਰਮੰਦਰ ਸਾਹਿਬ ਤੇ ਇਹਨਾਂ ਦੀ ਮਾਂ ਬਨੋ ਇੰਦਰਾ ਗਾਂਧੀ ਬਨੋ ਕੀਤੇ ਹੋਏ ਹਮਲੇ ਦੀ ਗੱਲ ਕਰਨ ਤੇ 84 ਦੇ ਕਤਲੇਆਮ ਦੀ ਇਨਸਾਫ਼ ਦੀ ਗੱਲ ਕਰਨ ਦੀ ਥਾਂ ਤੇ ਇਹ ਸਿੱਖਾਂ ਦੇ ਦਿਵਾਲੀ ਹੋ ਰਹੀਦਾ। ਕੱਲ ਕਰ ਤੈਨੂੰ ਪਤਾ ਨਹੀਂ ਕੀ ਕੀ ਤੈਨੂੰ ਦੁਸ਼ਮਣੀ ਆ ਜਾਂ ਕੀ ਤੈਨੂੰ ਵੈਰ ਆ ਜਾਂ ਕੀ ਤੇਰੇ ਮਨ 'ਚ ਜ਼ਹਿਰ ਆ। ਇਹ ਜ਼ਹਿਰ ਜਿਸ ਤਰ੍ਹਾਂ ਦੇ ਤੂੰ ਉੱਗਦਾ ਇਹ ਇਤਿਹਾਸ ਬੰਨੇ ਆ। ਤੇ ਤੈਨੂੰ ਸਿੱਖ ਧਰਮ ਦੇ ਵਿੱਚ ਸਿੱਖਾਂ ਦੇ ਦੁਸ਼ਮਣ ਦੇ ਤੌਰ ਤੇ ਜਿੱਦਾਂ ਤੇਰੇ ਦਾਦੀ ਨੂੰ ਜਦ ਤੇ ਬੁੱਤ ਨੂੰ ਜਾਣੇ ਲੱਗ ਉਸੇ ਤਰ੍ਹਾਂ ਉਸੇ ਕਤਾਰ ਦੇ ਵਿੱਚ ਹੀ ਤੈਨੂੰ ਜਾਣਿਆ ਜਾਊਗਾ ਇਸ ਕਰਕੇ ਸਮਝਣ ਦੀ ਕੋਸ਼ਿਸ਼